ਇਸੋਕਤ ਅਸੀਂ ਸਾਰੇ ਬਿਰਾਜਮਾਨ ਆ ਜਿਹੜਾ ਐਗਜ਼ੀਕਟਿਵ ਆਫੀਸਰ ਮੀਟਿੰਗ ਦਾ ਦਫਤਰ ਹੈ ਇਹ ਉਹ ਨਗਰ ਕਚਹਿਰ ਨਰਾਲਾ ਦਾ ਉਹਦਾ ਜਿਹੜੀ ਮੀਟਿੰਗ ਹੋ ਰਹਾ ਅੱਜ ਪ੍ਰਧਾਨ ਦੀ ਤੇ ਮੀਤ ਪ੍ਰਧਾਨ ਦੀ ਚੋਣ ਜਿਹੜੀ ਸੀਗੀ ਸਰਕਾਰ ਵੱਲੋਂ ਰੱਖੀ ਗਈ ਸੀ ਔਰ ਉਸ ਮੀਟਿੰਗ ਦੇ ਵਿੱਚ ਸਾਲਿਆਂ ਵਾਸਤੇ ਕਾਂਗਰਸ ਪਾਰਟੀ ਦੇ ਤੁਸੀਂ ਦੇਖ ਸਕਦੇ ਹੋ ਕਿ 6 ਕਾਉਂਸਲਰੇ ਬੈਠੇ ਨੇ ਇੰਸੋ ਸ਼ੁਰੂ ਕਰ ਦਿੰਦੇ ਆ ਸੰਦੀਪ ਅਸੀਚਾ ਜੀ ਸਾਡੇ ਆਰਨਾ ਸਿੰਘ ਜੀ ਅਸਲ ਆਤਮਾ ਸਿੰਘ ਜੀ ਸਦਾ ਮਹਿੰਦਰ ਸਿੰਘ ਜੀ ਸਾਡੀ ਬਲਜੀਤ ਕੌਰ ਭੈਣ ਜੀ ਸ਼ੋਭਾ ਜੀ ਔਰ ਮਨਜੀਤ ਕੋ ਇਹ 6 ਕਾਉਂਸਲਰ ਇਹ ਨੇ ਤੇ ਸਤਮਾ ਐਮ ਐਲ اے ਦੀ ਵੋਟ ਹੁੰਦੀ ਹੈ ਟੋਟਲ ਸਟੈਂਥ ਕਿੰਨੀ ਹੈ ਕਿ ਇਹ ਇਸ ਨਗਰ ਪੰਚਾਇਤ ਦੀ ਟੋਟਲ ਸਟੈਂਥ ਹੈ 11 ਸੋ 11 ਦੇ ਵਿੱਚੋਂ 7 ਕਲੀਅਰ ਕੱਟ ਮੈਜੋਰਟੀ ਅਸੀਂ ਢਿਲਵਾ ਤੋਂ ਇਲੈਕਸ਼ਨ ਕਰਵਾ ਕੇ ਆਏ ਹਾਂ ਚੋਣ ਜਿੱਤ ਕੇ ਆਏ ਹਾਂ ਉੱਥੇ ਵੀ ਇਹਨਾਂ ਨੇ ਕੋਸ਼ਿਸ਼ ਕੀਤੀ ਉੱਥੇ ਜਿਹੜਾ ਤਨਵੀਰ ਲਾਇਆ ਸੀਗਾ ਕਿ ਜੀ ਮੈਂ ਦੇਖਦਾ ਜੀ ਮੈਂ ਰੂਹ ਦੇਖਦਾ ਜੀ ਤੁਸੀਂ ਅੰਦਰ ਨਹੀਂ ਬਹਿ ਸਕਦੇ ਉਹ ਸਾਰਾ ਕੁਝ ਉਹ ਦੇਖਿਆ ਕਿ ਕੁਝ ਪੱਲੇ ਨਹੀਂ ਗਾ ਤੇ 11 ਵਿੱਚੋਂ ਅਸੀਂ ਉੱਥੇ 9 ਵਿਅਕਤੀ ਸੀ ਹਾਜ਼ਰ ਤੇ ਉਹ ਜਿਹੜੇ ਦੋ ਸੀ ਉਹ ਬੋਲੇ ਨਹੀਂ ਅਲਟੀਮੇਟਲੀ ਉੱਥੇ ਇਲੈਕਸ਼ਨ ਪ੍ਰੈਜ਼ੀਡੈਂਟ ਤੇ ਵਾਈਸ ਪ੍ਰੈਜ਼ੀਡੈਂਟ ਅਨੋਪੋਜ਼ਡ ਹੋ ਅੱਜ ਤੁਸੀਂ ਦੇਖ ਲਓ ਜਿਹੜੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਇਨਕਲਾਬ ਲੈ ਕੇ ਆਵਾਂਗੇ ਆ ਇਨਕਲਾਬ ਹੈ ਨਾ ਦਾ ਕਟਿਆ ਜਿਹੜੇ ਚੋਣ ਕਰਾਉਣ ਤੋਂ ਡਰਦੇ ਨਹੀਂ ਸਰਕਾਰ ਵੀ ਇਹਨਾਂ ਦੀ ਆ ਔਰ ਇਹਨੇ ਕਾਉਂਸਲਰ ਇੱਥੇ ਆਣ ਕੇ ਬਾਅਦ ਗੁਰਸ਼ਾ ਕਰਦੀ ਕਰਦੇ ਫਿਰਦੇ ਨੇ ਬਗਮਾਸ ਛੋਟੇ ਰੇਬਲ ਦੇ ਜਿੱਦਾਂ ਆਪਾਂ ਕਰਦੇ ਹੁਣ ਨੇ ਗੁੰਡਾਗਰਦੀ ਉਹਦੇ ਚੰ ਗੱਲ ਚ ਕਰ ਰਹੇ ਆ ਲੇਕਿਨ ਕੁਰਸੀਆਂ ਦਿਖਾ ਦੇ ਖਾਲੀ ਹੋਈਆਂ ਜਿੱਥੇ ਇਹਨਾਂ ਦੇ ਆਣ ਕੇ ਦੋ ਤਿੰਨ ਕਾਉਂਸਲਰ ਦੇ ਬਹਿਣਾ ਸੀਗਾ ਔਰ ਰਾਈਟ ਸਾਈਡ ਤੇ ਦਿਖਾ ਦਿਓ ਇੱਥੇ ਇੱਧਰ ਘੁਮਾ ਦਿਓ ਇਹ ਦੇਖੋ ਆ ਦਿਓ ਸੋ ਸਾਡੇ ਕਾਉਂਸਲਰਸ ਪੂਰੇ ਦੇ ਪੂਰੇ ਬੈਠੇ ਹੁਣ ਜਿਹੜਾ ਇੱਥੇ ਐਗਜ਼ੀਕਟਿਵ ਆਫੀਸਰ ਹੈ ਮਿਸਟਰ ਜਨਦੀਪ ਸਿੰਘ ਉਹ ਇੱਥੇ ਆਏ ਨੇ ਉਹਨਾਂ ਨੇ ਮੈਸਮੇਜ ਦਾ ਸਰਕਾਰੀ ਹੁਕਮਾਂ ਦੀ ਉਲੰਘਣਾ ਕੀਤੀ ਪਹਿਲਾਂ ਵੀਡੀਓਗ੍ਰਾਫੀ ਬੰਦ ਕਰਾਇਆ ਇੱਕੋ ਵੀਡੀਓਗ੍ਰਾਫਰ ਨੂੰ ਕਹਿੰਦੇ ਭੱਜ ਜਾ ਬਾਅਦ ਤੂੰ ਇੱਥੇ ਵੀਡੀਓਗ੍ਰਾਫੀ ਨਹੀਂ ਕਰ ਲੀਂਕੋਗੇ ਪ੍ਰੋਸੀਡਿੰਗ ਦਾ ਮੀਟਿੰਗ ਦੀ ਸ਼ੁਰੂ ਹੋ ਗਈ ਨਾ ਅੱਜ ਗੌਰਮੈਂਟ ਵੱਲੋਂ ਮੀਟਿੰਗ ਰੱਖੀ ਸੀ ਤੇ ਇੱਥੇ ਆ ਕੇ ਜੀਓ ਨੇ ਕਹਿ ਦਿੱਤਾ ਜੀ ਕਿ ਜਿਹੜਾ ਕਮਿਸ਼ਨਰ ਹੈ ਤਹਿਸੀਲਦਾਰ ਕੁਲੱਖ ਹਰਮਿੰਦਰ ਸਿੰਘ ਉਹਦੀ ਡਿਊਟੀ ਲੱਗੀ ਹੈ ਬਲਕਿ ਦੋ ਨਗਰ ਪੰਚਾਇਤਾਂ ਦੇ ਵਿੱਚ ਅੱਜ ਰੈਕਸ਼ਨ ਆਵਾ ਇੱਕ ਇਸ ਤੋਂ ਬਾਅਦ ਅ ਮਿੜਾਣੇ ਤੋਂ ਬਾਅਦ 4 ਵਜੇ ਸਾਡੀ ਬੈਗੋ ਹੋਣੀ ਹੈ ਕਿਉਂਕਿ ਸਾਡੇ ਕੋਲ ਹਰ ਥਾਂ ਤੋਂ ਡਿਪਲੇ ਨਦਾਲਾ ਅਸੀਂ 11 ਤੋਂ 7 ਬੈਠੇ ਆ ਤੇ ਜਿਹੜਾ ਵਿਗਵਣ ਹੈ ਉਹਦੇ ਤੇ ਅਸੀਂ 13 ਤੋਂ 8 ਤੇ ਮੇਰੇ ਬਾਕੇ 9 ਨੇ ਸੋ 9 ਬਣਾ ਬੇਸਿਕਲੀ ਉਥੇ 5 ਦੀ ਲੜਾਈ ਹੈਗੀ ਹੈ ਪਰ ਆਪਣੀ ਹਾਰ ਨਹੀਂ برداشت ਕਰ ਸਕਦੇ ਭਗਤ ਸਿੰਘ ਮਾਨ ਕੇਜਰੀਵਾਲ ਜਿਹੜੇ ਬੜੀ ਨੈਤਿਕਤਾ ਦੀ ਗੱਲ ਬੜੇ ਅਸੀਂ ਤਾਂ ਵਿਵਸਥਾ ਪਰਵਰਤਨ ਕਰਨ ਆਇਆ ਸੀ ਤਾਂ ਸੱਤਾ ਪਰਵਰਤਨ ਕਰਨੀ ਆ ਆਵਾ ਇਹਨਾਂ ਦਾ ਪੰਜਾਬ ਦੇ ਵਿੱਚ ਵਿਵਸਥਾ ਪਰਵਰਤਨ ਸਰਕਾਰੀ ਮਸ਼ੀਨੀ ਦਾ ਦੋ ਘੁੱਟ ਉਪਯੋਗ ਕਰਕੇ ਚੰਗਾ ਭਲਾ ਜਿਹੜਾ ਕ੍ਰਿਮੀਨਲ ਲਾਇਆ ਸੀ ਹਰਿੰਦਰ ਸਿੰਘ ਤਹਿਸੀਲਦਾਰ ਕੱਲ ਤੱਕ ਠੀਕ ਸੀ ਸਵੇਰ ਤੱਕ ਠੀਕ ਸੀ ਦਫਤਰ ਬੈਠਾ ਸੀ ਘੁਲਾਥ ਆਪਣੇ ਅਚਾਨਕ ਉਹਦਾ ਬਲੱਡ ਪ੍ਰੈਸ਼ਰ ਵੱਧ ਗਿਆ ਉਹ ਵਾਰਡ ਦਾ ਪੇਸ਼ੈਂਟ ਬਣ ਗਿਆ ਉਹਨੂੰ ਹਸਪੀਟਲ ਦਾਖਲ ਕਰਾਤਾ ਅਸੀਂ ਚੈੱਕ ਵੀ ਕਰਦੇ ਆ ਕਿਹੜੇ ਹਸਪੀਟਲ ਦਾਖਲ ਹੈ ਮੈਂ ਇਹਨੂੰ ਕਿਹਾ ਕਿ ਸਭ ਨੂੰ ਮੈਡੀਕਲ ਸਰਟੀਫਿਕੇਟ ਪ੍ਰੋਵਾਈਡ ਕਰੋ ਆ ਮੇਰੇ ਵੀਰੋ ਸਰਕਾਰ ਜੋ ਪੈਨੋ ਪਰਾਓ ਵਿਸ਼ੇਸ਼ ਬੈਠੇ ਪੰਜਾਬੀਓ ਜਿੰਨਾ ਬੇੜਾ ਕਰਤ ਜਮਹੂਰੀਤ ਦਾ ਇਸ ਅਖੌਤੀ ਬੋਕਰ ਪਾਰਟੀ ਨੇ ਕੀਤਾ ਮੇਰਾ ਨਹੀਂ ਖਿਆਲ ਕਦੀ ਕਿਸੇ ਮਗਰਨੀਆਂ ਕਾਂਗਰਸ ਜਾਂ ਅਕਾਲੀ ਦਰਬੇ ਲਈ ਹੋਇਆ ਹੋਵੇਗਾ ਇਹ ਪਿਛਲੇ ਰਿਕਾਰਡ ਹੋਵੇਗਾ ਜਿੱਦਾਂ ਮਿਸਜੂਜ਼ ਆਫ ਪਾਵਰ ਪਹਿਲਾਂ ਕੌਂਸਲਰਾਂ ਦੇ ਨੂੰ ਪੁਲਿਸ ਗੁਲਾਬ ਲਾ ਕੇ ਥਾਣੇ ਵਿੱਚ ਘੇਰੀਆ ਕਿਸੇ ਦੇ ਵੈਡਿੰਗ ਉਹਨਾਂ ਦਾ ਮੈਰਿਜ ਪਹਿਲੇ ਸੀ ਔਰ ਮਿੰਟੀਆਂ ਕੋਈਆਂ ਜਾਰੀਆਂ ਨੇ ਕਿਸੇ ਕੌਂਸਲਰ ਨੂੰ ਸੀਐਮ ਦੇ ਸਟਾਫ ਦੇ ਵਿੱਚ ਸੱਦਿਆ ਜਾ ਰਿਹਾ ਵਾ ਇਹਦੇ ਬਾਅਦ ਤੋਂ ਸਾਡੇ ਕੌਂਸਲਰ ਸਰਬਿਆ ਸਰਕਾਰ ਨੂੰ ਭੈਣਾ ਬੀਬੀਆਂ ਸਾਰੇ ਐਨ ਅਟਲ ਜਿਹੜਾ ਕਹਿੰਦੇ ਕਿ ਪੂਰੇ ਚਟਾਰ ਵਾਂਗੂ ਕਾਂਗਰਸ ਪਾਰਟੀ ਦੇ ਨਾਲ ਖੜੇ ਆ ਅੱਛਾ ਅੱਜ ਇਲੈਕਸ਼ਨ ਮੈਂ ਸਮਝਦਾ ਕਾਇਰਤਾ ਦਾ ਸਬੂਤ ਦਿੱਤਾ ਵਾ ਅੱਜ ਇਲੈਕਸ਼ਨ ਦੀ ਹਾਰ ਮਿਸ ਫੇਸ ਨਹੀਂ ਕਰ ਸਕਦੇ ਭਗਵਾਨ ਦੀ ਪਾਰਟੀ ਕੇਜਰੀਵਾਲ ਦੀ ਪਾਰਟੀ ਉਹ ਹਾਰ ਦੇਖ ਨਹੀਂ ਸਕਦੇ ਤਾਂ ਜੋ ਇਥੋਂ ਭੱਜ ਗਏ ਨੇ ਸਾਰੇ ਕਾਉਂਸਲਰ ਅਸੀਂ ਫਿਲਹਾਲ ਆ ਤੁਸੀਂ ਦੇਖ ਸਕਦੇ ਕਿ ਸੱਤ ਦੇ ਸੱਤ ਅਸੀਂ ਮੇਰੇ ਸਵੇਤ 11 ਵਿੱਚੋਂ ਸੱਤ ਦੇ ਸੱਤ ਕਾਉਂਸਲਰ ਅਸੀਂ ਮੀਟਿੰਗ ਤੇ ਬੈਠੇ ਆ ਅਸੀਂ ਇੰਤਜ਼ਾਰ ਕਰਦੇ ਆ ਮੈਂ ਡੀਸੀ ਨਾਲ ਵੀ ਗੱਲ ਕੀਤੀ ਆ ਉਹਨੂੰ ਸਮਝਾਇਆ ਕਿ ਇਹ ਮジョਰਿਟੀ ਨਹੀਂ ਟੁੱਟਣੀ ਤੁਸੀਂ ਭਾਵੇਂ ਪੁਲਿਸ ਦਾ ਜੋਰ ਲਾ ਲਓ ਭਾਵੇਂ ਤੁਸੀਂ ਕੋਈ ਅਫਸਰ ਚਾਹੀਦਾ ਜੋਰ ਲਾ ਲਓ ਇਹ ਇੱਡਾ ਹੀ ਸਾਡੀ ਮジョਰਿਟੀ ਜਿਹੜੀ ਬਰਕਰਾਰ ਰਹਿਣੀ ਹੈ ਇਹ ਵੀ ਉਸ ਦਫ਼ਤਰ ਪੜਿਆ ਲੇਟਰ ਨਹੀਂ ਕਿ ਲੋਕਾਂ ਨੇ ਉਸ ਦਫ਼ਤਰ ਪੜਿਆ ਉਸ ਵਾਰ ਜਾਣੇ ਤਾਂ ਲਈ ਵੀ ਚੱਲਣਾ ਨਹੀਂ ਥੱਲੇ ਇੱਕੋ ਰਿਫਰ ਕਵਰ ਜਵਾੜਾ ਹੈ ਸੋ ਮੈਂ ਤੁਹਾਡਾ ਸਾਰਾ ਜਿਹਦੇ ਨਾਲ ਜੁੜੇ ਹੋ ਮੈਂ ਤਾਂ ਤੁਹਾਨੂੰ ਸਿਰਫ ਦੱਸਣਾ ਕਿ ਪੰਜਾਬ ਦੇ ਜਿਹੜਾ ਕਾਲਾ ਦੌਰ ਚੱਲ ਰਿਹਾ ਹੈ ਕੱਲਾ ਇਲیکشنਾਂ ਦਾ ਨਹੀਂ ਕਰਾ ਰਹੇ ਇਹ ਹਾਈਜੈਕ ਇਹਨਾਂ ਨੇ ਸਰਪੰਚੀਆਂ ਚੁਟਾ ਮਤਲਬ ਨਾਮਜ਼ਦਗੀਆਂ ਤੇ ਕੁਝ ਕੀਤਾ ਇਹਨਾਂ ਨੇ ਪਟਿਆਲੇ ਦੇ ਵਿੱਚ ਕਾਉਂਸਲਰ ਦੇ ਪੇਪਰ ਹੀ ਨਹੀਂ ਫਾਈਲ ਕਰਨ ਦਿੱਤੇ ਔਰ ਕਿਤੇ ਵੀ ਸਰਕਾਰੀ ਅੰਗਰੇ ਦੇ باوجود ਕਿਸੇ ਵੀ ਨਗਰ ਕਾਉਂਸਲ ਕਿਸੇ ਨਗਰ ਪੰਚਾਇਤ ਕਿਸੇ ਕਾਰਪੋਰੇਸ਼ਨ ਵਿੱਚ ਅਦਰ ਦੈਨ ਪਟਿਆਲਾ ਕਿਤੇ ਕਲੀਅਰ ਕਟ ਮੈਜੋਰਟੀ ਨਹੀਂ ਆਈ ਤੇ ਵੀ ਕੁਛ ਕਰਨੇਗੀ ਅਸੀਂ ਚੋਣ ਕਰਵਾਵਾਂਗੇ ਅਸੀਂ ਬਿਲਿਸ਼ ਵੈਰੀ ਸ਼ਾਰਟਲੀ ਅਪਰੋਚਿੰਗ ਦਾ ਹਾਈ ਕੋਰਟ ਅਸੀਂ ਹਾਈ ਕੋਰਟ ਜਾ ਕੇ ਇਹਨਾਂ ਨੂੰ ਟਾਈਮ ਬਾਉਂਡ ਕਰਾ ਕੇ ਇਹੀ ਇਸੇ ਜਗ੍ਹਾ ਤੇ ਚੋਣ ਕਰਵਾਵਾਂਗੇ ਪਰ ਮੈਂ ਇਹ ਕਹਿਣਾ ਧਰਮਾ ਕਿ ਅੱਜ ਇਹਨਾਂ ਦੀ ਟੀਚਰੀ ਵਾਲ ਦੀ ਤੇ ਭਗਵੰਤਪਾਲ ਦੀ ਨਿੱਤਕ ਹਾਰ ਨਡਾਲੇ ਦੇ ਨਗਰ ਪੰਚਾਇਤ ਤੋਂ ਹੋ ਚੁੱਕੀ ਆ ਇਸ ਕਰਕੇ ਅਸੀਂ ਆਪਣੀ ਲੜਾਈ ਜਾਰੀ ਰੱਖਾਂਗੇ